कैमरा पकड़ा हुआ, तू बता, अभी पुलिस आएगी, अभी तेरे को पकड़ाता हूँ।
अरे।
2 मिनट वेट कर। भीख क्यों मांग रही है? काम क्यों नहीं कर सकती?
अरे, पति का तबीयत नहीं ठीक है तो क्या करूँ मैं?
जिसका पति नहीं है, भीख मांगेगा?
उसी मांग रहे हैं, उसकी तबीयत
जो पंजाब से निकल के आ गया, सारा इधर चंडीगढ़ में आ गया।
इसलिए दवा करा रहे हैं।
नहीं, ये क्या हो रहा है?
अरे माँ।
सभी लोग काम कर रहे हैं। मैं क्या बोल रहा हूँ, सभी लोग काम कर रहे हैं, तुम क्यों नहीं कर रहे?
अरे अंकल ने वो
नहीं, भीख मांगने का क्या काम है?
दवाई
हाथ पैर नहीं है, क्या है?
दवाई खा रहे हैं, मना है ना।
हाथ पैर नहीं है?
अरे मना है इसलिए।
यहाँ पंजाब वाले, हिमाचल वाले सभी आते हैं, कोई भीख नहीं मांगता, तुम लोगों का काम ही भीख का है।
अरे बच्चे को ऐसे जियाते पालते हैं।
फिर सारी दुनिया भीख मांगने लग जाए बच्चे पालने हैं तो। चल चल, निकल ले, निकल ले, नहीं तो अभी पुलिस आएगी। ਆ ਤੁਹਾਨੂੰ ਤਸਵੀਰਾਂ ਹੋਰ ਵੀ ਦੱਸਦੇ ਆ, ਹੋਰ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਕਿ ਕਿੰਨੀਆਂ ਇੱਥੇ ਭੀਖ ਮੰਗਣ ਵਾਲੀਆਂ, ਕਿੰਨੇ ਇੱਥੇ ਜੇਬ ਕਤਰੇ ਆ ਔਰ ਮਾਰਕੀਟ ਜਿਹੜੀ ਆ ਉਹ 18 ਦੀ ਆ। ਤਾਂ ਭੀਖ ਮੰਗਣ ਵਾਲੇ ਲਗਾਤਾਰ ਇਸ ਜਗ੍ਹਾ ਦੇ ਉੱਤੇ, ਇਹ ਤੁਹਾਨੂੰ ਕਲੀਅਰ ਕਰ ਦਿੰਨੇ ਆ ਕਿ ਇਹ ਕਿੰਨੇ ਲੋਕ ਇੱਥੇ ਭੀਖ ਮੰਗਦੇ ਆ, ਮੋਬਾਈਲ ਚੋਰੀ ਕਰਦੇ ਆ ਔਰ ਲਗਾਤਾਰ ਮੋਬਾਈਲ ਚੋਰੀ ਕੀਤੇ ਜਾ ਰਹੇ ਆ, ਲਗਾਤਾਰ ਭੀਖ ਮੰਗੀ ਜਾ ਰਹੀ ਆ। ਔਰ ਜੋ ਵੀ ਪੰਜਾਬ ਦੇ ਵਿੱਚੋਂ ਭਿਖਾਰੀ ਕੱਢੇ ਗਏ ਆ, ਸਭ ਚੰਡੀਗੜ੍ਹ ਦੇ ਵਿੱਚ ਡੇਰੇ ਲਗਾ ਲਏ ਆ ਕੇ। ਤੁਹਾਨੂੰ ਹੋਰ ਵੀ ਵਿਖਾਉਂਦੇ ਆ, ਇੱਕ ਤੇ ਇਹ ਆ ਜਿਸ ਨੂੰ ਲੈ ਕੇ ਬਾਹਰ ਆਏ ਆ ਔਰ ਹੋਰ ਵੀ ਤੁਹਾਨੂੰ ਵਿਖਾਉਂਦੇ ਆ ਕਿ ਕਿਹੜੇ ਕਿਹੜੇ ਚਿਹਰੇ ਇੱਥੇ ਜਿਹੜੇ ਭੀਖ ਮੰਗ ਰਹੇ ਆ ਔਰ ਲਗਾਤਾਰ ਮੋਬਾਈਲ ਜਿਹੜੇ ਆ ਉਹ ਚੋਰੀ ਹੋ ਰਹੇ ਆ, ਸਮਾਨ ਚੋਰੀ ਹੋਇਆ ਦੁਕਾਨਦਾਰੀਆਂ ਤੋਂ ਔਰ ਬੱਚੇ ਚੁੱਕੇ ਹੋਏ ਆ। ਜੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਲਗਾਤਾਰ ਲੱਗੇ ਹੋਏ ਸੀ ਕਿ ਇਹਨਾਂ ਦੇ ਡੋਪ ਟੈਸਟ ਹੋਣਗੇ, ਤਾਂ ਚੰਡੀਗੜ੍ਹ ਪ੍ਰਸ਼ਾਸਨ ਕਿੱਥੇ ਸੁੱਤਾ? ਚੰਡੀਗੜ੍ਹ ਪ੍ਰਸ਼ਾਸਨ ਕਿਉਂ ਨਹੀਂ ਇਹਨਾਂ ਭਿਖਾਰੀਆਂ ਉੱਤੇ ਨੱਥ ਪਾਉਂਦਾ? ਔਰ ਚੰਡੀਗੜ੍ਹ ਪ੍ਰਸ਼ਾਸਨ ਨੂੰ ਅਸੀਂ ਦੱਸ ਦਈਏ ਕਿ ਹੁਣ ਭਿਖਾਰੀ ਇੱਥੇ ਕਿੰਨੇ ਆ ਚੰਡੀਗੜ੍ਹ ਦੇ ਵਿੱਚ। ਇਹ ਤੁਹਾਨੂੰ ਦੱਸ ਦਈਏ ਕਿ ਅਸੀਂ 18 ਦੀ ਮਾਰਕੀਟ 'ਚ ਆ ਔਰ ਆ ਤਸਵੀਰਾਂ, ਥੋੜਾ ਅੱਗੇ ਆਇਆ ਜਾਵੇ ਔਰ ਕਲੀਅਰ ਕਰ ਦਈਏ ਤੁਹਾਡੇ ਨਾਲ ਕਿ ਕਿੰਨੇ ਭੀਖ ਮੰਗਣ ਵਾਲੇ ਆ। ਛੱਡ ਦੇ। ਔਰ ਆ ਤੁਹਾਨੂੰ ਦੱਸ ਦਈਏ ਕਿ ਇਹ ਭੀਖ ਮੰਗਣ ਵਾਲੇ ਕਿੰਨੇ ਆ। ਆ ਤਸਵੀਰਾਂ, ਇਹ ਕੀ ਹੋ ਰਿਹਾ? ਇਹ ਕੀ ਹੋ ਰਿਹਾ ਹੈ? ਕੰਮ ਕੋਈ ਨਹੀਂ?
जा रहे हैं बाबू।
ਨਹੀਂ, ਕੰਮ ਕੋਈ ਨਹੀਂ ਹੈ?
नहीं, जा रहे हैं बाबू।
ਇਹ ਕੀ ਆ, ਭੀਖ ਮੰਗਣ ਵਾਲਾ ਕੰਮ? ਇਹ ਤੁਹਾਨੂੰ ਤਸਵੀਰਾਂ ਅਸੀਂ ਸਾਂਝੀਆਂ ਕਰ ਦਈਏ ਕਿ ਲਗਾਤਾਰ ਚੰਡੀਗੜ੍ਹ ਦੇ ਵਿੱਚ ਉਹ ਭਿਖਾਰੀ ਆ ਕੇ ਡੇਰੇ ਲਗਾ ਚੁੱਕੇ ਨੇ ਜੋ ਪੰਜਾਬ ਦੇ ਵਿੱਚੋਂ ਕੱਢੇ ਗਏ ਆ। ਉਹਨਾਂ ਸਾਰਿਆਂ ਨੇ ਆ ਕੇ ਇੱਥੇ ਡੇਰੇ ਲਗਾ ਦਿੱਤੇ ਆ। ਲਗਾਤਾਰ ਚੰਡੀਗੜ੍ਹ ਦੀਆਂ ਮਾਰਕੀਟਾਂ ਜਿਹੜੀਆਂ ਉਹ ਭਰਦੀਆਂ ਜਾ ਰਹੀਆਂ ਔਰ ਲਗਾਤਾਰ ਮੋਬਾਈਲ ਜਿਹੜੇ ਆ ਉਹ ਚੋਰੀ ਹੋ ਰਹੇ ਆ, ਦੁਕਾਨਦਾਰੀਆਂ ਤੋਂ ਸਮਾਨ ਚੋਰੀ ਹੋ ਰਹੇ ਆ ਔਰ ਬਹੁਤ ਸਾਰੇ ਦੁਕਾਨਦਾਰ ਇਸ ਪਰੇਸ਼ਾਨੀ ਤੋਂ ਆਪਣਾ ਖਹਿੜਾ ਛਡਾਉਣਾ ਚਾਹੁੰਦੇ ਆ ਕਿ ਜੋ ਭਿਖਾਰੀ ਆ ਇਹਨਾਂ ਤੋਂ ਨਿਜਾਤ ਪਾਈ ਜਾਵੇ। ਲੇਕਿਨ ਚੰਡੀਗੜ੍ਹ ਇੱਕ ਵਧੀਆ ਸ਼ਹਿਰ ਸੀ, ਚੰਡੀਗੜ੍ਹ ਇੱਕ ਵਧੀਆ ਸਿਟੀ ਸੀ, ਐਜੂਕੇਟਡ ਲੋਕ ਸੀ, ਲੇਕਿਨ ਇਹਨਾਂ ਭਿਖਾਰੀਆਂ ਨੇ ਆ ਕੇ ਚੰਡੀਗੜ੍ਹ ਜਿਹੜਾ ਹੈ ਉਹ ਬਿਲਕੁਲ ਨੰਗ ਕਰ ਦਿੱਤਾ। ਚੰਡੀਗੜ੍ਹ ਦੇ ਵਿੱਚ ਚੋਰੀਆਂ, ਡਕੈਤੀਆਂ ਔਰ ਇਹ ਸਾਰਾ ਕੁਝ ਅਕਸਰ ਹੀ ਤੁਸੀਂ ਚੱਲਦਾ ਵੇਖਦੇ ਹੋ। ਤਾਂ ਤੁਹਾਨੂੰ ਅਸੀਂ ਦੋ ਤਿੰਨ ਚਿਹਰੇ ਵਿਖਾ ਦਿੱਤੇ ਆ, ਹੋਰ ਵੀ ਚਿਹਰੇ ਸਾਡੇ ਧਿਆਨ ਵਿੱਚ ਆਉਂਦੇ ਆ ਤਾਂ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਾਂਗੇ। ਫਿਲਹਾਲ ਇਹ ਵੀਡੀਓ ਤੁਸੀਂ ਕਮੈਂਟ ਕਰੋ ਔਰ ਇਸ ਬਾਰੇ ਜਾਣਕਾਰੀ ਦਿਓ ਕਿ ਕਿਹੜੀ ਕਿਹੜੀ ਮਾਰਕੀਟ ਵਿੱਚ ਇਹ ਭਿਖਾਰੀ ਬੈਠੇ ਆ ਔਰ ਇਹਨਾਂ ਭਿਖਾਰੀਆਂ ਨੂੰ ਚਾਨਣਾ ਜਿਹੜਾ ਉਹ ਅਸੀਂ ਪਾਵਾਂਗੇ। ਜੋ ਸੁੱਤਾ ਪ੍ਰਸ਼ਾਸਨ ਹੈ ਉਸ ਨੂੰ ਅਸੀਂ ਜਗਾਵਾਂਗੇ, ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਇਸ ਵੇਲੇ ਸੁੱਤਾ ਹੋਇਆ, ਉਸ ਦੇ ਧਿਆਨ ਵਿੱਚ ਨਹੀਂ ਆ ਰਿਹਾ ਕਿ ਇਹ ਭਿਖਾਰੀਆਂ ਦੀ ਕੀ ਦੇਣ ਹੈ, ਭਿਖਾਰੀ ਜਿਹੜੇ ਆ ਉਹ ਚੰਡੀਗੜ੍ਹ ਦੀਆਂ ਮਾਰਕੀਟਾਂ ਦੇ ਵਿੱਚ ਕੀ ਕਰ ਰਹੇ ਆ। ਤਾਂ ਇਸ ਬਾਰੇ ਤੁਸੀਂ ਸ਼ੇਅਰ ਕਰ ਦੇ ਨਾਲ। ਫਿਲਹਾਲ ਇੱਥੇ ਐਡਵੋਕੇਟ ਸਾਹਿਬ ਨੇ ਔਰ ਦੱਸ ਦਈਏ ਕਿ 18 ਦੀ ਮਾਰਕੀਟ ਦੇ ਵਿੱਚ ਹੈ ਔਰ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਮੈਮ, ਸਤਿ ਸ਼੍ਰੀ ਅਕਾਲ।
ਵੈਰੀ ਸਤਿ ਸ੍ਰੀ ਅਕਾਲ ਜੀ।
ਹਾਂਜੀ, ਇਹ ਜੋ ਭਿਖਾਰੀ ਹੈ, ਜੋ ਪੰਜਾਬ ਦੇ ਵਿੱਚੋਂ ਜਿੰਨੇ ਕੱਢੇ ਆ, ਸਭ ਚੰਡੀਗੜ੍ਹ ਮੇਂ ਆ ਗਏ। ਇਹਦਾ ਕੀ ਕਹਿਣਾ ਚਾਹੁੰਦੇ ਹੋ? ਭਿਖਾਰੀ ਇੱਥੋਂ ਕੱਢਣੇ ਚਾਹੀਦੇ ਆ ਜਾਂ ਚੰਡੀਗੜ੍ਹ 'ਚ ਇਹਨਾਂ ਨੂੰ ਰਿਹਾਇਸ਼ਾਂ ਦੇਣੀਆਂ ਚਾਹੀਦੀਆਂ?
ਇਹ ਭਿਖਾਰੀਆਂ ਨੂੰ ਕਰੋੜਪਤੀ ਬਣਾ ਰਹੇ ਨੇ, ਠੀਕ ਹੈ, ਆਪਣਾ ਛੀਨਾ ਛਪਟੀ ਵਧਵਾ ਰਹੇ ਨੇ। ਕਿਸੇ ਦੀ ਚੇਨ ਛੀਨੀ ਜਾਣੀ ਹੈ, ਕਿਸੇ ਦੇ ਕੱਪੜੇ ਫੜੇ ਜਾਣੇ, ਕਿਉਂਕਿ ਸਭ ਤੋਂ ਜ਼ਿਆਦਾ ਕਰੋੜਪਤੀ ਨੇ। ਇਹਨਾਂ ਦੇ ਬੈਂਕ ਅਕਾਊਂਟ ਚੈੱਕ ਕਰ ਲਿੱਤੇ ਜਾਣ। ਪਹਿਲੇ ਵੀ ਅਖਬਾਰਾਂ 'ਚ ਨਿਊਜ਼ ਆ ਚੁੱਕੀ ਹੈ ਕਿ 1-1, 2-2 ਕਰੋੜ ਇਹਨਾਂ ਦੇ ਬੈਂਕਾਂ 'ਚ ਹੈ। ਇਹ ਭਿਖਾਰੀ ਨਹੀਂ ਹੈ, ਇਹ ਤੁਹਾਨੂੰ ਲੁੱਟਣ ਆਏ ਨੇ। ਕੋਈ ਤਾਂ ਚੰਗੇ ਚੰਗੇ ਘਰਾਂ ਦੇ ਨੇ, ਪਰ ਭਿਖਾਰੀ ਦਾ ਰੂਪ ਬਣੇ ਹੋਏ ਨੇ।
ਪਰ ਇਹ ਭਿਖਾਰੀ ਜਿਹੜੇ ਆ ਪੰਜਾਬ ਤੋਂ ਜਿੰਨੇ ਕੱਢੇ ਗਏ ਆ, ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਆਵਾਜ਼ ਉਠਾਈ ਹੈ ਕਿ ਭਿਖਾਰੀਆਂ ਨੂੰ ਇੱਥੋਂ ਕੱਢਿਆ ਜਾਵੇਗਾ ਔਰ ਇਹਨਾਂ ਦਾ ਜਿਹੜਾ ਡੋਪ ਟੈਸਟ ਕੀਤਾ ਜਾਵੇਗਾ। ਜੋ ਬੱਚੇ ਚੁੱਕੇ ਜਾ ਰਹੇ ਆ, ਬੱਚੇ ਚੋਰੀ ਹੋ ਰਹੇ ਆ ਔਰ ਉਹਨਾਂ ਤੋਂ ਭੀਖ ਮੰਗਵਾਈ ਜਾ ਰਹੀ ਆ, ਤਾਂ ਕਿ ਚੰਡੀਗੜ੍ਹ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਕਿਉਂ ਸੁੱਤਾ ਹੈ?
ਚੰਡੀਗੜ੍ਹ ਦਾ ਪ੍ਰਸ਼ਾਸਨ ਨਿਊਜ਼ਪੇਪਰ ਜਗਾਵੇ।
ਆਹ ਤੁਸੀਂ ਵੇਖ ਸਕਦੇ ਹੋ, ਆਹ ਭੀਖ ਮੰਗਣ ਵਾਲੇ, ਆਹ ਦੱਸ ਦਈਏ। ਆਓ, ਇੱਧਰ ਆਓ, ਇੱਧਰ ਆਓ, ਇੱਧਰ ਆ, ਜਲਦੀ ਆ, ਇੱਧਰ ਆ, ਫੜ। ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਇਹ
ਨਿਊਜ਼ਪੇਪਰ ਦੇ ਥਰੂ, ਮੀਡੀਆ ਦੇ ਥਰੂ, ਐਡਵੋਕੇਟਾਂ ਦੇ ਥਰੂ, ਜਨਤਾ ਦੇ ਥਰੂ ਜਾਗਰੂਕ ਕੀਤਾ ਜਾਵੇ ਗਵਰਨਮੈਂਟ ਨੂੰ ਕਿ ਇਹ ਚੀਜ਼ਾਂ ਬੰਦ ਕੀਤੀਆਂ ਜਾਣ, ਕਿਉਂਕਿ ਆਮ ਪਬਲਿਕ ਨੂੰ ਡਰ ਲੱਗ ਰਿਹਾ ਘੁੰਮਣ ਤੋਂ, ਕਿਤੇ ਬੈਗ ਘੁੰਮਣ ਤੋਂ, ਕਿਤੇ ਸਟਾਪੇਜ ਨਾ ਚੋਰੀ ਹੋ ਜਾਏ। ਸੋਨਾ ਪਾਣਾ ਹੀ ਛੱਡਤਾ ਅਸੀਂ ਇਸੇ ਲਈ।
ਤੁਹਾਡੇ ਕੋਲ ਤੇ ਸੋਨਾ ਵੀ ਬਹੁਤ ਹੀ, ਵਾਕਈ ਤੁਸੀਂ ਪਾਇਆ।
ਪਾਣਾ ਹੀ ਛੱਡਤਾ, ਇਸੇ ਲਈ ਡਰਦੇ ਪਏ ਆ, ਕਿਤੇ ਬੈਗ ਨਾ ਚੋਰੀ ਜਾਏ, ਕਿਤੇ ਸੋਨਾ ਨਾ ਚੋਰੀ ਜਾਏ, ਕਿਤੇ ਪਰਸ ਨਾ ਨਿਕਲ ਜਾਵੇ।
ਰਾਧੇ ਰਾਧੇ।
ਇਹ ਹੈ ਜੀ ਇਹਨਾਂ ਦੀ ਗੱਲ ਜੋ ਇਹਨਾਂ ਨੇ ਕਲੀਅਰ ਦੱਸ ਦਿੱਤੀ ਆ। ਲੇਕਿਨ ਚੰਡੀਗੜ੍ਹ ਦੇ ਲੋਕ ਪੜ੍ਹੇ ਲਿਖੇ ਲੋਕ ਨੇ, ਐਜੂਕੇਟਡ ਲੋਕ ਨੇ ਔਰ ਇਹ ਅਮਨ ਸ਼ਾਂਤੀ ਪਸੰਦ ਕਰਦੇ ਆ, ਲੇਕਿਨ ਜੋ ਭਿਖਾਰੀ ਆ ਇਸ ਵੇਲੇ ਚੰਡੀਗੜ੍ਹ ਦੀਆਂ ਸਾਰੀਆਂ ਮਾਰਕੀਟਾਂ ਦੇ ਵਿੱਚ ਛਾ ਚੁੱਕੇ ਆ। ਲਗਾਤਾਰ ਮਾਰਕੀਟਾਂ ਦੇ ਅੰਦਰ ਮੋਬਾਈਲ ਚੋਰੀ ਹੋ ਰਹੇ ਆ, ਸਨੈਚਿੰਗ ਹੋ ਰਹੀ ਆ ਔਰ ਬਹੁਤ ਸਾਰੀਆਂ, ਜਿਵੇਂ ਭੈਣ ਨੇ ਕਿਹਾ ਕਿ ਵਾਲੀਆਂ ਤੱਕ ਲਾਹੀਆਂ ਜਾ ਰਹੀਆਂ, ਤਾਂ ਕਿਉਂ ਨਾ ਇਹਨਾਂ ਉੱਤੇ ਹੁਣ ਹੀ ਕੰਟਰੋਲ ਕੀਤਾ ਜਾਵੇ, ਇਹਨਾਂ ਨੂੰ ਫੜ ਕੇ ਤਾਂ ਕਿਤੇ ਹੋਰ ਜਗ੍ਹਾ ਭੇਜਿਆ ਜਾਵੇ ਔਰ ਇਹ ਚੰਡੀਗੜ੍ਹ ਜਿਹੜਾ ਇਹਨਾਂ ਤੋਂ ਇਸ ਨੂੰ ਨਿਜਾਤ ਦਵਾਈ ਜਾਵੇ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਸਾਥ।
Begging is a crime according to law. And how come you can shift this to any other place? It is a crime. Put them into the jail. Thank you so much.
ਹੁਣ ਦੇ ਦਈਏ ਕਿ ਐਡਵੋਕੇਟ ਸਾਹਿਬ ਬਹੁਤ ਹੀ ਜੋਸ਼ੀਲੇ ਤਰੀਕੇ ਨਾਲ ਗੱਲ ਕਰਦੇ ਆ, ਅਕਸਰ ਹੀ ਸਾਡਾ ਮੇਲ ਮਿਲਾਪ ਹੁੰਦਾ ਰਹਿੰਦਾ ਹੈ। ਔਰ ਇਹਨਾਂ ਨੇ ਪੂਰੇ ਕਲੀਅਰ ਤਰੀਕੇ ਨਾਲ ਦੱਸਿਆ ਕਿ ਕਿੰਨੀਆਂ ਚੋਰੀਆਂ, ਕਿੰਨੀਆਂ ਸਨੈਚਰੀਆਂ ਹੁੰਦੀਆਂ ਔਰ ਕਿੰਨਾ ਮਾਲ ਜਿਹੜਾ ਇੱਥੋਂ ਚੋਰੀ ਹੋ ਜਾਂਦਾ ਹੈ ਔਰ ਕਿੰਨਾ ਇਹਨਾਂ ਦੇ ਕੋਲ ਸੋਨਾ, ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ। ਚੰਗਾ ਕਾਰੋਬਾਰ ਆ, ਫਿਰ ਵੀ ਸੋਨਾ ਪਾਉਣ ਤੋਂ ਡਰ ਰਹੇ ਆ ਕਿ ਕਿਤੇ ਕੋਈ ਸਨੈਚਿੰਗ ਨਾ ਕਰ ਜਾਵੇ, ਕੋਈ ਸਾਡੇ ਚੋਰੀ ਨਾ ਕਰ ਜਾਵੇ। ਔਰ ਇਹ ਮਾਰਕੀਟਾਂ ਇਸ ਵੇਲੇ ਦੱਸ ਦਈਏ ਕਿ ਸੈਕਟਰ 18 ਦੀ ਮਾਰਕੀਟ ਹੈ, ਇਲੈਕਟ੍ਰੋਨਿਕ ਮਾਰਕੀਟ ਹੈ ਔਰ ਇਸ ਦੇ ਵਿੱਚ ਬਹੁਤ ਸਾਰੇ ਭਿਖਾਰੀ ਅੰਦਰ ਘੁੰਮ ਰਹੇ ਆ, ਬਾਹਰ ਘੁੰਮ ਰਹੇ ਆ ਔਰ ਬਹੁਤ ਸਾਰੇ। ਹਾਂਜੀ ਭਰਾ ਜੀ, ਆਓ। ਭਰਾ ਜੀ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਜਿੱਦਾਂ ਮੈਮ ਨੇ ਹੁਣੇ ਕਿਹਾ, ਜੇਲ੍ਹ 'ਚ ਪਾਣਾ, ਜੇਲ੍ਹ 'ਚ ਪਾਣਾ ਸੋਲੂਸ਼ਨ ਨਹੀਂ ਹੈ। ਸੋਲੂਸ਼ਨ ਹੈ ਇਹਨਾਂ ਨੂੰ ਗਾਈਡੈਂਸ ਦਿਓ, ਇਹਨਾਂ ਨੂੰ ਐਜੂਕੇਸ਼ਨ ਦਿਓ, ਠੀਕ ਹੈ? ਆਪਾਂ ਇਹ ਕਹਿ ਦਈਏ ਕਿ ਬਾਈ, ਕਿਉਂਕਿ ਆਪਾਂ ਵਕੀਲ ਹੈ ਜਾਂ ਫਿਰ ਕੁਝ ਵੀ।
ਚਲੋ ਤੁਸੀਂ ਨਾਰਾਜ਼ ਨਹੀਂ ਹੋਣਾ।
ਨਹੀਂ, ਮੈਂ ਨਾਰਾਜ਼
ਇਹ ਮੈਡਮ ਆ ਗਈ, ਇਹਨੂੰ ਐਜੂਕੇਸ਼ਨ ਤੁਸੀਂ ਦਿਓ। ਆਓ, ਆਓ ਮੇਰਾ ਭਰਾ, ਆਓ, ਆਓ, ਆਓ ਮੇਰਾ, ਆਓ। ਕੋਈ ਤਰ੍ਹਾਂ ਮੇਰਾ ਖਿਆਲ ਕਰੋ। ਇੱਧਰ ਆਓ ਮੈਡਮ ਜੀ, ਏ ਇੱਧਰ ਆਓ, ਇੱਧਰ ਆਓ। ਇਹ ਤੈਨੂੰ ਐਜੂਕੇਸ਼ਨ ਦੇਣਾ ਚਾਹੁੰਦੇ ਆ, ਆ ਲੈ ਜਾ ਐਜੂਕੇਸ਼ਨ।
ਸਰ ਜੀ, ਮੇਰੀ ਗੱਲ ਸੁਣੋ।
ਆਓ ਮੇਰਾ ਭਰਾ।
ਨਹੀਂ, ਮੇਰੀ ਗੱਲ ਸੁਣੋ, ਮੈਂ ਟੀਚਰ ਹਾਂ।
ਜੀ।
ਮੈਂ ਟੀਚਰ ਹਾਂ।
ਤੁਸੀਂ ਕਹਿਣਾ ਹੁਣ ਐਜੂਕੇਸ਼ਨ, ਇਹ ਵਕੀਲ ਹੈ।
ਨਹੀਂ, ਮੇਰੀ ਡਿਊਟੀ ਤਾਂ ਨਹੀਂ ਹੈ ਨਾ ਸਰ।
ਨਹੀਂ, ਤੁਸੀਂ ਸਵਾਲ ਕਰਿਆ।
It's a government job ਨਾ, ਮੇਰੀ ਡਿਊਟੀ ਨਹੀਂ ਹੈ।
ਪਰ ਇਹ ਜਾਣ ਤਾਂ ਨਾ, ਇਹ ਨਹੀਂ ਜਾਂਦੇ।
सर, वो तो गवर्नमेंट को एक्शन लेना है, आप लोग ਹਾਂ, ਮੈਂ ਉਹੀ ਕਹਿ ਰਿਹਾ ਨਾ।
ਗਵਰਨਮੈਂਟ। ਗਵਰਨਮੈਂਟ ਵੱਲੋਂ ਕਹਿ ਰਹੇ ਆ। ਤੁਹਾਡਾ ਮੈਨੂੰ ਸਵਾਲ ਕਰਨਾ ਵਧੀਆ ਸੀ ਔਰ ਮੇਰਾ ਵੀ ਜਵਾਬ ਦੇਣਾ ਸੀ ਕਿ ਮੌਕੇ ਦੇ ਉੱਤੇ ਹਰ ਜਵਾਬ ਹੋਣਾ
ਮੇਰਾ ਇਹ ਮੰਨਣਾ ਹੈ, ਇਹਨਾਂ ਨੂੰ ਗਾਈਡ ਕਰੋ, ਠੀਕ ਹੈ?
ਹੁਣ ਗਾਈਡ ਵਾਸਤੇ ਉਹ ਸੁਣਦੇ ਨਹੀਂ। ਹੁਣ ਆਹ ਜਿੰਨੀ ਬਰਾਤ ਜਾ ਰਹੀ ਆ, ਇਹ ਸੁਣ ਨਹੀਂ ਰਹੀ, ਇਹ ਸਾਰੇ ਬਰਾਤ ਉਹੀ ਹੈ।
ਸਰ, ਹੈ ਤਾਂ ਇਨਸਾਨ ਹੀ ਨਾ, ਆਪਾਂ ਇਹ
ਕੀ ਕਰੀਏ? ਕੀ ਕਰੀਏ ਹੁਣ? ਇਹ ਭੀਖ ਮੰਗਣਾ ਇਹ ਕੀ ਹੈ? ਨਹੀਂ, ਜਿਹੜਾ ਕ੍ਰਾਈਮ ਹੈ, ਬੱਚਾ ਇਹਨਾਂ ਚੁੱਕਿਆ ਹੋਇਆ, ਉਹਦੇ ਵਾਸਤੇ ਉਹਨਾਂ ਡੋਪ ਟੈਸਟ ਗਵਰਨਮੈਂਟ ਨੇ ਕਿਹਾ।
क्या गारंटी है कि वो बच्चा चोरी का? मैं तो सिर्फ क्वेश्चन
नहीं भैया, जब वो मांग भी रहे हैं ना, तो बार बार ना बच्चे चूटी मार रहे हैं वो।
सर, मान लिया, मान लिया, मैं कह रहा हूँ।
अपने बच्चे कौन रुआ
नहीं, बिल्कुल सर, बिल्कुल आपका सही है, लेकिन मेरा
नहीं, 1 घंटा हो गया उन्हें, वो 1 घंटे से मांग रहे हैं ना, तो वो रुआ रुआ के मांग रहे हैं।
मेरे भाई, मुझे सिर्फ एक क्वेश्चन का जवाब दो, क्या जेल में डालना सही है?
ओ पाजी, जो क्राइम करेगा जेल ही होगी। क्या किसी ने मोबाइल चोरी कर लिया, तो नाम थोड़ा लगा दिया कि इसने किया।
क्या प्रूफ है उसने क्राइम किया? सर, आपने बोला सारे चोरी करते हैं।
पाजी, अब भिखारियों की बोली है, वो मोबाइल चोरी हो रहे हैं।
चलो, कुछ भी है, बट मेरा ये मानना है कि ये सॉल्यूशन नहीं है।
नहीं, मैं बोला, अगर तुम गाइड कर सकते हो, थोड़ा ਸਮਾਂ ले लो, हम ਸਮਾਂ दे देते हैं पाजी, गाइड कर दो।
वो मेरी का काम है।
इस मार्केट में डेली आ जाते हैं। इस मार्केट बहुत परेशान है।
वो सारी है सर, पूरा चंडीगढ़ परेशान है।
ਠੀਕ ਹੈ, ਔਰ ਦੱਸ ਦਈਏ ਕਿ ਭਰਾ ਨੇ ਵੀ ਗੱਲ ਵਧੀਆ ਕੀਤੀ ਹੈ ਕਿ ਸਰਕਾਰ ਦਾ ਫਰਜ਼ ਹੈ ਇਹਨਾਂ ਨੂੰ ਗਾਈਡ ਕਰਨਾ, ਲੇਕਿਨ ਸਰਕਾਰ ਦੇ ਇਹ ਖੁਦ ਹੀ ਇਸੇ ਤਰ੍ਹਾਂ ਨੇ, ਸਰਕਾਰਾਂ ਨੇ ਪਾਲੇ ਹੋਏ ਨੇ ਔਰ ਸਰਕਾਰਾਂ ਨੇ ਇਹਨਾਂ ਨੂੰ ਰੈਜ਼ੀਡੈਂਸ ਦਿੱਤੇ ਹੋਏ ਨੇ, ਸਰਕਾਰਾਂ ਨੇ ਇਹਨਾਂ ਨੂੰ ਝੁੱਗੀਆਂ ਬਣਾਉਣ ਨੂੰ ਜਗ੍ਹਾ ਦਿੱਤੀਆਂ ਹੋਈਆਂ ਨੇ ਔਰ ਸਰਕਾਰਾਂ ਦੇ ਹੀ ਜ਼ਿਆਦਾਤਰ ਇਹ ਗੁਣ ਗਾਏ ਜਾਂਦੇ ਆ। ਔਰ ਜਿਸ ਦੇ ਵਿੱਚ ਅਸੀਂ ਦੱਸ ਦਈਏ ਕਿ ਫਿਲਹਾਲ ਇਹ ਵੀਡੀਓ ਜਿਹੜੀ ਆ, ਇਹ ਖਬਰ ਜੋ ਹੈ ਸੈਕਟਰ 18 ਦੀ ਇਲੈਕਟ੍ਰੋਨਿਕ ਮਾਰਕੀਟ ਦੀ ਆ। ਔਰ ਲਗਾਤਾਰ ਇੱਥੋਂ ਸਾਨੂੰ ਮੈਸੇਜ ਆ ਰਹੇ ਆ ਕਿ ਇੱਥੋਂ ਮੋਬਾਈਲ ਚੋਰੀ ਹੁੰਦੇ ਆ, ਇੱਥੋਂ ਵਾਲੀਆਂ ਲਾਹੀਆਂ ਜਾਂਦੀਆਂ, ਇੱਥੋਂ ਸਨੈਚਿੰਗ ਹੋ ਜਾਂਦੀ ਆ ਔਰ ਇੱਥੋਂ ਦੱਸ ਦਈਏ ਕਿ ਇਹਨਾਂ ਦਾ ਦੁਕਾਨਦਾਰੀਆਂ ਦਾ ਸਮਾਨ ਚੋਰੀ ਹੁੰਦਾ। ਔਰ ਕੌਣ ਇਸ ਦੀ ਸੇਫਟੀ ਕਰੇਗਾ ਔਰ ਚੋਰੀ ਕਰ ਕੌਣ ਰਿਹਾ? ਇਹ ਭਿਖਾਰੀ ਲੋਕ ਲਗਾਤਾਰ ਇੱਥੇ ਕਰ ਰਹੇ ਆ ਔਰ ਬਹੁਤ ਸਾਰੇ ਐਜੂਕੇਟਡ ਲੋਕ ਆ ਕੇ ਕਹਿ ਰਹੇ ਆ ਕਿ ਭਿਖਾਰੀ ਜਿਹੜੇ ਆ ਉਹ ਭਿਖਾਰੀ ਨਹੀਂ ਹੈਗੇ, ਸਿਰਫ ਉਹਨਾਂ ਨੂੰ ਗਾਈਡੈਂਸ ਦੀ ਜ਼ਰੂਰਤ ਹੈ। ਤਾਂ ਹੁਣ ਗਾਈਡੈਂਸ ਕੌਣ ਦੇਵੇਗਾ, ਕੌਣ ਸੂਝਵਾਨ ਅੱਗੇ ਆਵੇਗਾ, ਇਸ ਬਾਰੇ ਤੁਸੀਂ ਕਮੈਂਟ ਕਰਨਾ ਹੈ ਔਰ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।